ਲੋਹਗੜ੍ਹ, ਉਹ ਤਿਆਰ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਇਸ ਰੇਲ ਰੋਕੋ ਸੱਦੇ ਤੇ ਪਹੁੰਚੇ ਹੋਏ ਵੱਖ-ਵੱਖ ਜਥੇਬੰਦੀਆਂ ਦੇ ਆਗੂ ਅਤੇ ਵੱਖ-ਵੱਖ ਜਥੇਬੰਦੀਆਂ ਦੇ ਮੇਰੇ ਜੁਝਾਰੇ ਸਾਥੀਓ ਅਤੇ ਮਾਤਾਵਾਂ ਭੈਣੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਕਾਰਾਂ ਨੂੰ ਯਾਦ ਦਵਾ ਦਈਏ ਵੀ ਇਹ ਜਿਹੜੀ ਕੌਮ ਸੰਘਰਸ਼ਾਂ ਦੇ ਵਿੱਚੋਂ ਉਪਜੀ ਕੌਮ ਆ, ਇਹ ਕੋਈ ਡਰਾਵਿਆਂ ਤੋਂ ਡਰਨ ਵਾਲੀ ਕੌਮ ਨਹੀਂ। ਇਹ ਸਿਰ ਦੇਣੇ ਵੀ ਜਾਣਦੀ ਆ ਤੇ ਸਿਰ ਲੈਣੇ ਵੀ ਜਾਣਦੀ ਆ। ਅੱਜ ਮੌਕਾ ਘਰਾਂ ਚੋਂ ਨਿਕਲ ਕੇ ਸੰਘਰਸ਼ ਦਾ ਹਿੱਸਾ ਬਣਨ ਦਾ। ਜੇ ਹਜੇ ਵੀ ਇਹ ਟਾਈਮ ਆਪਾਂ ਗਵਾ ਲਿਆ, ਮੁੜ ਕੇ ਵੇਲਾ ਹੱਥ ਨਹੀਂ ਆਉਣਾ। ਜੇ ਅੱਜ ਸੋਚੀਏ ਵੀ ਇਹ ਸੇਕ ਜੋ ਫਸਲਾਂ ਦਾ ਜਾਂ ਨਸਲਾਂ ਦਾ, ਇਹ ਕਿਸੇ ਦੂਜੇ ਦੇ ਘਰ ਆ, ਜਦੋਂ ਮੇਰੇ ਆਊ ਵੇਖੀ ਜਾਊ, ਇਹ ਬਹੁਤ ਗਲਤ ਸੋਚਾਂ ਹੈ। ਇਹ ਜਿਹੜੀ ਮਾਰੂ ਨੀਤੀਆਂ, ਸਰਕਾਰ ਲੋਕਤੰਤਰ ਦਾ ਘਾਣ ਕਰਕੇ ਮਾਰੂ ਨੀਤੀਆਂ ਤੇ ਉਤਰੀ ਪਈ ਆ, ਇਹ ਤੁਹਾਡੇ ਘਰਾਂ ਨੂੰ ਤਬਾਹ ਕਰਨ ਦੀਆਂ ਕੋਸ਼ਿਸ਼ਾਂ, ਪੰਜਾਬ ਨੂੰ ਬਰਬਾਦ ਕਰਨ ਦੀਆਂ ਕੋਸ਼ਿਸ਼ਾਂ। 2020 ਦਾ ਸੰਘਰਸ਼ ਜਿਹੜਾ ਆਪਾਂ ਦਿੱਲੀ ਲੜਿਆ, ਬਹੁਤ ਕੁਝ ਸਿਖਾ ਕੇ ਗਿਆ ਹੈ। ਉਹਦੇ ਨਾਲ ਸਰਕਾਰਾਂ ਦੇ ਵੀ ਕੰਨ ਖੁੱਲ੍ਹੇ ਆ ਵੀ ਇਹ ਸੁੱਤੇ ਨਹੀਂ, ਹਜੇ ਜਾਗਦੇ ਆ। ਪਰ ਮੈਨੂੰ ਲੱਗਦਾ ਹਜੇ ਵੀ ਕੁਝ ਪਰਸੈਂਟ ਆ, ਜੇ ਸਾਰਾ ਪੰਜਾਬ ਇਕਜੁੱਟ ਹੋ ਕੇ ਜਾਗ ਪਏ, ਜੇ ਸਰਕਾਰਾਂ ਬਣਾਉਣ ਆਪਾਂ ਜਾਣਦੇ ਤਾਂ ਉਹਨਾਂ ਨੂੰ ਲਾਹੁਣ ਵੀ ਜਾਣਦੇ ਆ। ਜਿਹੜੇ ਕਾਨੂੰਨ ਬਣਦੇ ਲੋਕਾਂ ਦੇ ਭਲੇ ਲਈ ਬਣਦੇ ਆ, ਨਾ ਕਿ ਲੋਕਾਂ ਨੂੰ ਮਾਰਨ ਲਈ ਬਣਦੇ ਆ। ਇਹ ਗੱਲਾਂ ਸੋਚਣ ਤੇ ਸਮਝਣ ਦੀ ਲੋੜ ਆ। ਜੇ ਅੱਜ 2020 ਨੂੰ ਉੱਥੇ ਨਾ ਬਹਿੰਦੇ ਤਾਂ ਅੱਜ ਨੂੰ ਕਾਨੂੰਨ ਲਾਗੂ ਹੋ ਕੇ ਮੰਡੀਆਂ ਖਤਮ ਹੋਣੀਆਂ ਸੀਗੀਆਂ। ਨਾ ਆਪਾਂ ਉਹਦੇ ਕਣਕ ਵੇਚ ਸਕਦੇ ਸੀ, ਨਾ ਝੋਨਾ ਵੇਚ ਸਕਦੇ ਸੀ। ਆਹ ਹੁਣ ਕੀ ਹੋਈ ਜਾਂਦਾ, ਬਾਸਮਤੀ ਦਾ ਸੀਗਾ, ਆਪਣੇ ਸਾਰਿਆਂ ਸਾਹਮਣੇ ਆ, ਜਿਹੜੀ ਪਿਛਲੇ ਸਾਲ 4-4 ਹਜ਼ਾਰ ਨੂੰ ਵਿਕੀ, 45-4500 ਨੂੰ ਵਿਕੀ, ਅੱਜ 3000 ਤੋਂ ਥੱਲੇ ਵਿਕੀ ਜਾਂਦੀ ਆ। ਜੇ ਚਿੱਤ ਕਰਦਾ 500 ਰੁਪਈਆ ਵਧਾ ਦਿੰਦੇ ਆ, ਚਿੱਤ ਕਰਦਾ ਦੂਜੇ ਦਿਨ 500 ਥੱਲੇ। ਕੋਈ ਹੱਥ ਖੜ੍ਹਾ ਕਰਕੇ ਕਹਿ ਦੇਵੇ ਵੀ ਬਾਸਮਤੀ ਚੋਂ ਕਿਸੇ ਨੇ ਮੁਨਾਫਾ ਖੱਟਿਆ ਹੈ, ਹਰ ਇੱਕ ਘਾਟੇ 'ਚ ਗਿਆ ਹੈ। ਇਹ ਹੋਣਾ ਝੋਨੇ ਨਾਲ ਵੀ ਆ, ਹੋਣਾ ਕਣਕ ਨਾਲ ਵੀ ਆ। ਆਪਾਂ ਫਸਲ ਆਪਣੀ ਵੇਚ ਨਹੀਂ ਸਕਦੇ ਜੇ ਹਜੇ ਉਹਨਾਂ ਘਰਾਂ ਚੋਂ ਨਿਕਲੇ।
ਜੇ ਸਾਡੇ ਬਜ਼ੁਰਗ ਭੁੱਖ ਹੜਤਾਲ ਤੇ ਬੈਠੇ ਆ, ਉਹ ਆਪਦੇ ਲਈ ਨਹੀਂ ਬੈਠੇ, ਆਪਣੇ ਸਾਰਿਆਂ ਲਈ, ਆਪਣੀਆਂ ਆਉਣ ਵਾਲੀਆਂ ਨਸਲਾਂ, ਫਸਲਾਂ ਬਚਾਉਣ ਲਈ ਬੈਠੇ ਆ। ਬੇਨਤੀ ਕਰਦਾ ਜਿਹੜੇ ਮੁਲਾਜ਼ਮ ਵੀਰ ਆ, ਅੱਜ ਆਪਾਂ ਵਰਦੀਆਂ ਪਾਈ ਬੈਠੇ ਆ, ਤੁਸੀਂ ਵੀ ਕਿਸਾਨੀ ਪਰਿਵਾਰ ਚੋਂ ਆ, ਜਾਂ ਜਿਹੜੇ ਬਾਰਡਰਾਂ ਤੇ ਡਟੇ ਖੜੇ ਆ ਕਿਸਾਨੀ ਪਰਿਵਾਰ ਚੋਂ ਆ, ਉਹ ਦਿਲ ਤੇ ਹੱਥ ਰੱਖ ਕੇ ਕਹਿ ਦਿਓ, ਆਪਾਂ ਆਪਦੇ ਬਜ਼ੁਰਗਾਂ ਨੂੰ ਐਂ ਮਰਨਾ ਛੱਡ ਦਈਏ? ਇੱਕ ਡੱਲੇਵਾਲ ਨਹੀਂ, ਕਿੰਨੇ ਡੱਲੇਵਾਲ ਉੱਥੇ ਮਰਨ ਨੂੰ ਤਿਆਰ ਬੈਠੇ ਆ। ਪਰ ਮੇਰਾ ਵੀਰ, ਇਹ ਜਿਹੇ ਹੀਰੇ, ਇਹ ਸਰਮਾਇਆ ਜਿਹੜਾ ਬਜ਼ੁਰਗਾਂ ਦਾ, ਆਪਾਂ ਨੂੰ ਲੱਭਣਾ ਨਹੀਂ, ਇਹ ਵੇਲਾ ਹੱਥ ਨਹੀਂ ਆਉਣਾ। ਉਹਨਾਂ ਦਾ ਜਾ ਵੜਨਾ ਹੈ ਤੇ ਮੁੜ ਕੇ ਆਪਾਂ ਆਪਦੀ ਜ਼ਮੀਰ ਸ਼ੀਸ਼ੇ ਮੂਹਰੇ ਖੜ ਕੇ ਆਪਾਂ ਆਪਦਾ ਆਪਾ ਨਹੀਂ ਵੇਖ ਸਕਦੇ, ਆਪਣੇ ਮੱਥੇ ਤੇ ਕਲੰਕ ਲੱਗ ਜਾਣਾ ਜੇ ਹਜੇ ਵੀ ਨਾ ਘਰਾਂ ਚੋਂ ਨਿਕਲੇ ਤਾਂ। ਇਹੀ ਬੇਨਤੀ ਆ, ਤਗੜੇ ਹੋ ਕੇ ਸੰਘਰਸ਼ਾਂ ਦਾ ਸਾਥ ਦਿਓ। ਇਹ ਨਾ ਸੋਚੋ ਵੀ ਮੈਂ ਕੀ ਕਰਨ ਜੋਗਾ। ਘੱਟੋ ਘੱਟ ਆਪਾਂ ਆਪਦੇ ਸਾਥੀ ਨੂੰ ਇੱਕ ਜਣ ਤਾਂ ਨਾਲ ਤੋਰ ਸਕਦੇ ਆ ਜਾਂ ਸਮਝਾ ਸਕਦੇ ਆ ਵੀ ਚੱਲੀਏ। ਜੇ ਸਾਰੇ ਘਰਾਂ ਚੋਂ ਨਿਕਲ ਜੇ, ਆਪੋ ਆਪਣਾ ਹਿੱਸਾ ਪਾਈਏ, ਤਾਂ ਸਰਕਾਰਾਂ ਨੇ ਗੋਡੇ ਤਾਂ ਇੱਕ ਦਿਹਾੜੀ 'ਚ ਟੇਕ ਦੇਣੇ ਆ। ਪਰ ਉਹਨਾਂ ਨੂੰ ਹਜੇ ਪਤਾ ਹੈ ਵੀ ਹਜੇ ਵੀ ਇਹ ਬੋਲੇ ਗੂੰਗੇ ਬਣੇ ਬੈਠੇ ਆ। ਇਹੀ ਬੇਨਤੀ ਕਰਦਾ ਹਾਂ, ਇੱਕ ਦੂਜੇ ਤੇ ਦੂਸ਼ਣਬਾਜ਼ੀ ਛੱਡ ਕੇ ਆਪਾਂ ਸਾਰੇ ਇਹ ਸੰਘਰਸ਼ ਦਾ ਹਿੱਸਾ ਬਣ ਗਏ ਤੇ ਆਉਣ ਵਾਲਾ ਜਿਹੜਾ ਸਮਾਂ ਹੈ, ਆਪਾਂ ਉਸ ਨੂੰ ਬਚਾ ਸਕੀਏ। ਇੱਕ ਗੱਲ ਯਾਦ ਆਉਂਦੀ ਆ, ਜਦੋਂ ਕਹਿ ਦਿੰਦਾ ਨਾ ਬੰਦਾ, ਯਾਰ ਮੈਂ ਕੀ ਕਰਨ ਜੋਗਾ ਆ। ਜੰਗਲ ਦੇ ਵਿੱਚ ਅੱਗ ਲੱਗ ਗਈ, ਸਾਰੇ ਜਾਨਵਰ ਹਫੜਾ ਦਫੜੀ ਪੈ ਗਈ, ਜੰਗਲ ਚੋਂ ਬਾਹਰ ਨਿਕਲ ਚੱਲੇ। ਇੱਕ ਚਿੜੀ ਸੀ, ਦੂਰ ਪਾਣੀ ਤਲਾਅ ਚੋਂ ਚੁੰਝ ਭਰੇ ਤੇ ਜਿੱਥੇ ਅੱਗ ਲੱਗੀ ਸੀ ਉੱਥੇ ਜਾ ਕੇ ਸਿੱਟੀ ਜਾਵੇ। ਉਹਨਾਂ ਨੂੰ ਜਾਨਵਰਾਂ ਨੇ ਕਿਹਾ ਉਹਨੂੰ, ਕਹਿੰਦੇ ਤੇਰੇ ਆ ਚੁੰਝ ਨਾਲ ਕੀ ਹੋਣਾ, ਐਡੀ ਅੱਗ ਭਿਆਨਕ ਅੱਗ ਆ, ਇਹਦੇ ਨਾਲ ਅੱਗ ਬੁਝ ਜੂ? ਉਹ ਕਹਿੰਦੀ ਹੈ ਮੈਨੂੰ ਵੀ ਪਤਾ ਵੀ ਮੇਰੀ ਚੁੰਝ ਨਾਲ ਅੱਗ ਨਹੀਂ ਬੁਝਣੀ, ਪਰ ਜਦੋਂ ਇਸ ਜੰਗਲ ਦੀ ਅੱਗ ਦਾ ਇਤਿਹਾਸ ਲਿਖਿਆ ਜਾਊਗਾ, ਮੇਰਾ ਨਾਂ ਅੱਗ ਬੁਝਾਉਣ ਵਾਲਿਆਂ ਚ ਆਊਗਾ, ਨਾ ਕਿ ਭਗੌੜਿਆਂ ਚ ਆਊਗਾ। ਸੋ ਮੇਰੇ ਵੀਰੋ, ਮੌਕਾ ਸੰਭਾਲੋ, ਜਿੰਨੀ ਜੋਗੇ ਹੈਗੇ ਆ, ਤਿਲ ਫੁੱਲ ਜੋਗੇ ਹੈਗੇ ਆ, ਆਪੋ ਆਪਣਾ ਹਿੱਸਾ ਪਾਈਏ ਤੇ ਉਸ ਬੁੱਢੇ ਜਰਨੈਲ ਨੂੰ ਤਾਕਤ ਦਈਏ, ਆਪਾਂ ਲੜਨ ਦੀ ਤਾਕਤ ਦਈਏ, ਉਹਦੀ ਤਾਕਤ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।